ਤਾਂ ਸੋਸ਼ਲ ਮੀਡੀਆ ਤੇ ਇੱਕ Diljit Dosanjh ਦੀ ਤੇ ਹੁਸ਼ਿਆਰਪੁਰ ਦਾ ਬੱਚਾ ਸੀ ਜਿਹੜਾ 5 ਸਾਲਾਂ ਦਾ, ਜਿਹਦੇ ਨਾਲ ਦੁਸ਼ਕਰਮ ਹੋਇਆ ਸੀ, ਇਹਨਾਂ ਦੀ ਇੱਕ ਫੋਟੋ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ Diljit Dosanjh ਨੇ ਇਸ ਪਰਿਵਾਰ ਨੂੰ 20 ਲੱਖ ਰੁਪਏ ਦੀ ਮਦਦ ਹੈ ਜਿਹੜੀ ਉਹ ਭੇਜਤੀ। ਤਾਂ ਜਦੋਂ ਅੱਗੇ ਕਮੈਂਟ ਸੈਕਸ਼ਨ ਖੋਲ੍ਹੇ ਤਾਂ ਉਹਦੇ ਵਿੱਚ ਇੱਕ ਅਜਿਹੇ ਵਿਅਕਤੀ ਦਾ ਕਮੈਂਟ ਸੀਗਾ ਜਿਹੜਾ ਇਸ ਹੁਸ਼ਿਆਰਪੁਰ ਵਾਲੇ ਬੱਚੇ ਦੇ ਨਾਨਕੇ ਤੋਂ ਸੀਗਾ। ਜਿੱਥੇ ਇਸ ਬੱਚੇ ਦੇ ਨਾਨਕਿਆਂ ਦਾ ਘਰ ਸੀਗਾ, ਉਹ ਉਸ ਮੁਹੱਲੇ ਦੇ ਵਿੱਚ ਰਹਿੰਦਾ ਸੀ। ਉੱਥੇ ਕੈਂਡਲ ਮਾਰਚ ਵੀ ਕੱਢਿਆ ਗਿਆ ਤੇ ਉੱਥੋਂ ਇਸ ਬੱਚੇ ਦੇ ਮਾਮੇ ਨਾਲ ਜਿਹੜੀ ਗੱਲ ਵੀ ਹੋਈ ਹੈ, ਉਸ ਨੇ ਦੱਸਿਆ ਹੈ ਕਿ ਇਸ ਤਰ੍ਹਾਂ ਦੀ ਹਾਲੇ ਕੋਈ ਵੀ ਗੱਲ ਨਹੀਂ ਹੈ। ਇਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਜਿਹੜੀਆਂ ਨਹੀਂ ਪਾਉਣੀਆਂ ਚਾਹੀਦੀਆਂ। ਪਰਿਵਾਰ ਹੈ ਜਿਹੜਾ ਉਹ ਇਨਸਾਫ ਦੀ ਮੰਗ ਕਰ ਰਿਹਾ ਹੈ, ਨਾ ਕਿ ਪਰਿਵਾਰ ਨੇ ਕੋਈ ਪੈਸੇ ਦੀ ਮੰਗ ਕੀਤੀ ਹੈ। ਉਹ ਆਪਣੇ ਬੱਚੇ ਲਈ ਇਨਸਾਫ ਮੰਗਦੇ ਹੈ, ਪੈਸੇ ਨਹੀਂ ਮੰਗਦੇ। ਤਾਂ ਇਹ ਬੱਚੇ ਦੇ ਨਾਨਕੇ ਦੇ ਘਰਾਂ ਦੇ ਵਿੱਚੋਂ ਕੋਈ ਗੁਆਂਢੀ ਸੀਗਾ, ਆਹ ਕਮੈਂਟ ਵੀ ਸਕਰੀਨ ਤੇ ਦੇਖ ਲਿਓ, ਉਸ ਨੇ ਕਮੈਂਟ ਕਰਕੇ ਜਾਣਕਾਰੀ ਦਿੱਤੀ ਹੈ। ਤਾਂ ਐਵੇਂ ਲਾਈਕ ਲੈਣ ਵਾਸਤੇ ਜਾਂ ਫਿਰ ਚੰਦ ਡਾਲਰ ਬਣਾਉਣ ਵਾਸਤੇ ਇਸ ਤਰ੍ਹਾਂ ਦੀਆਂ ਪੋਸਟਾਂ ਨਾ ਪਾਇਆ ਕਰੋ। ਜੇ Diljit Dosanjh ਕੋਈ ਮਦਦ ਕਰੂਗਾ ਤਾਂ ਉਹ ਪੋਸਟ ਵੀ ਸਾਂਝੀ ਕਰੂਗਾ ਜਾਂ ਫਿਰ ਉਹਦੀ ਟੀਮ ਦੀ ਕੋਈ ਪੋਸਟ ਆਊਗੀ। ਫਿਲਹਾਲ ਸਾਰਾ ਪੰਜਾਬ ਇਨਸਾਫ ਦੀ ਮੰਗ ਹੈ ਜਿਹੜੀ ਕਰ ਰਿਹਾ ਹੈ। ਸੋ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਣ ਨਾਲ ਨਾਲੇ ਤਾਂ ਇਹਨਾਂ ਕਲਾਕਾਰਾਂ ਦਾ ਜਾਂ ਜੋ ਵੀ ਮਦਦ ਕਰਦੇ ਆ ਅਕਸ ਹੈ ਜਿਹੜਾ ਉਹ ਖਰਾਬ ਹੁੰਦਾ ਹੈ ਤੇ ਨਾਲੇ ਪਰਿਵਾਰ ਤੇ ਗੱਲ ਹੈ ਜਿਹੜੀ ਬਣਦੀ ਹੈ।